ਤਾਂ ਇਸ ਵੇਲੇ ਮੌਜੂਦ ਆ ਹਰੀਕੇ ਪੱਤਣ ਦੇ ਵਿੱਚ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਦਰਿਆ ਪੂਰੀ ਜ਼ਬਰਦਸਤ ਤੂਫਾਨ ਦੇ ਉੱਤੇ ਆ। ਨੇੜਲੇ ਪਿੰਡ ਜਿਹੜੇ ਨੇ ਪੂਰੀ ਤਰ੍ਹਾਂ ਦੇ ਨਾਲ ਜਲਮਗਨ ਹੋ ਚੁੱਕੇ ਨੇ ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਸਿੱਧੀਆਂ ਤਸਵੀਰਾਂ ਹਰੀਕੇ ਪੱਤਣ ਦੀਆਂ। ਜੇਕਰ ਤੁਸੀਂ ਦੇਖੋ ਤਾਂ ਦਰਿਆ ਦਾ ਪੂਰਾ ਏਰੀਆ ਨਹੀਂ ਹੈ, ਦਰਿਆ ਦੀ ਹੱਦ ਉਹ ਸਾਹਮਣੇ ਦਰਖਤਾਂ ਤੋਂ ਕਾਫੀ ਉਰੇ ਤੋਂ ਆ ਕੇ ਖਤਮ ਹੋ ਜਾਂਦੀ ਹੈ, ਪਰ ਤੁਹਾਨੂੰ ਲੱਗੇਗਾ ਜਿਵੇਂ ਸਾਰਾ ਹੀ ਦਰਿਆ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਮਾਰ ਕੀਤੀ ਹੈ। ਤਾਂ ਇਹ ਤਸਵੀਰਾਂ ਨੇ ਬਿਲਕੁਲ ਪੁਲ ਦੇ ਨਾਲ ਦੀ ਖਹਿ ਕੇ ਦਰਿਆ ਜਿਹੜਾ ਚੱਲ ਰਿਹਾ। ਤਾਂ ਇਹ ਤਸਵੀਰ ਹੈ, ਲਗਾਤਾਰ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਵੱਡੇ ਪੱਧਰ ਦੇ ਉੱਤੇ ਨੁਕਸਾਨ ਕੀਤਾ। ਹਾਲਾਂਕਿ ਲੋਕ ਦੇਖ ਰਹੇ ਨੇ ਪੁਲ ਦੇ ਉੱਤੋਂ ਕਿਵੇਂ ਜਿਹੜਾ ਪਾਣੀ ਬਿਲਕੁਲ ਨਾਲ ਲੱਗ ਕੇ ਚੱਲ ਰਿਹਾ, ਪਰ ਇੱਕ ਚੀਜ਼ ਸਾਫ਼ ਹੈ ਕਿ ਇਸ ਵਾਰ ਬਹੁਤ ਵੱਡਾ ਨੁਕਸਾਨ ਕੀਤਾ ਹੈ, ਪਾਣੀ ਦੀ ਵੱਡੀ ਮਾਰ ਪਈ ਹੈ ਪੰਜਾਬ ਦੇ ਉੱਤੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਹਰੀਕੇ ਪੱਤਣ ਦੀਆਂ। ਦੇਖੋ ਤੁਸੀਂ ਇਹ ਉਫਾਨ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇਹ ਮਾਰ ਪਈ ਹੈ ਔਰ ਸਲਾਮ ਹੈ ਸਮਾਜ ਸੇਵੀ ਜਥੇਬੰਦੀਆਂ ਨੂੰ। ਔਰ ਇਹ ਤਸਵੀਰ ਹੈ ਔਰ ਵੱਡੇ ਪੱਧਰ ਤੇ ਪੂਰੀ ਤਰ੍ਹਾਂ ਤੁਹਾਨੂੰ ਸਾਰਾ ਏਰੀਆ ਦਰਿਆ ਦਾ ਹੀ ਨਜ਼ਰ ਆਏਗਾ। ਤਾਂ ਇਸ ਵੇਲੇ ਮੌਜੂਦ ਆ ਹਰੀਕੇ ਪੱਤਣ ਦੇ ਵਿੱਚ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਦਰਿਆ ਪੂਰੀ ਜ਼ਬਰਦਸਤ ਤੂਫਾਨ ਦੇ ਉੱਤੇ ਆ। ਨੇੜਲੇ ਪਿੰਡ ਜਿਹੜੇ ਨੇ ਪੂਰੀ ਤਰ੍ਹਾਂ ਦੇ ਨਾਲ ਜਲਮਗਨ ਹੋ ਚੁੱਕੇ ਨੇ ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਸਿੱਧੀਆਂ ਤਸਵੀਰਾਂ ਹਰੀਕੇ ਪੱਤਣ ਦੀਆਂ। ਜੇਕਰ ਤੁਸੀਂ ਦੇਖੋ ਤਾਂ ਦਰਿਆ ਦਾ ਪੂਰਾ ਏਰੀਆ ਨਹੀਂ ਹੈ, ਦਰਿਆ ਦੀ ਹੱਦ ਉਹ ਸਾਹਮਣੇ ਦਰਖਤਾਂ ਤੋਂ ਕਾਫੀ ਉਰੇ ਤੋਂ ਆ ਕੇ ਖਤਮ ਹੋ ਜਾਂਦੀ ਹੈ, ਪਰ ਤੁਹਾਨੂੰ ਲੱਗੇਗਾ ਜਿਵੇਂ ਸਾਰਾ ਹੀ ਦਰਿਆ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਮਾਰ ਕੀਤੀ ਹੈ। ਤਾਂ ਇਹ ਤਸਵੀਰਾਂ ਨੇ ਬਿਲਕੁਲ ਪੁਲ ਦੇ ਨਾਲ ਦੀ ਖਹਿ ਕੇ ਦਰਿਆ ਜਿਹੜਾ ਚੱਲ ਰਿਹਾ। ਤਾਂ ਇਹ ਤਸਵੀਰ ਹੈ, ਲਗਾਤਾਰ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਵੱਡੇ ਪੱਧਰ ਦੇ ਉੱਤੇ ਨੁਕਸਾਨ ਕੀਤਾ। ਹਾਲਾਂਕਿ ਲੋਕ ਦੇਖ ਰਹੇ ਨੇ ਪੁਲ ਦੇ ਉੱਤੋਂ ਕਿਵੇਂ ਜਿਹੜਾ ਪਾਣੀ ਬਿਲਕੁਲ ਨਾਲ ਲੱਗ ਕੇ ਚੱਲ ਰਿਹਾ, ਪਰ ਇੱਕ ਚੀਜ਼ ਸਾਫ਼ ਹੈ ਕਿ ਇਸ ਵਾਰ ਬਹੁਤ ਵੱਡਾ ਨੁਕਸਾਨ ਕੀਤਾ ਹੈ, ਪਾਣੀ ਦੀ ਵੱਡੀ ਮਾਰ ਪਈ ਹੈ ਪੰਜਾਬ ਦੇ ਉੱਤੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਹਰੀਕੇ ਪੱਤਣ ਦੀਆਂ। ਦੇਖੋ ਤੁਸੀਂ ਇਹ ਉਫਾਨ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇਹ ਮਾਰ ਪਈ ਹੈ ਔਰ ਸਲਾਮ ਹੈ ਸਮਾਜ ਸੇਵੀ ਜਥੇਬੰਦੀਆਂ ਨੂੰ। ਔਰ ਇਹ ਤਸਵੀਰ ਹੈ ਔਰ ਵੱਡੇ ਪੱਧਰ ਤੇ ਪੂਰੀ ਤਰ੍ਹਾਂ ਤੁਹਾਨੂੰ ਸਾਰਾ ਏਰੀਆ ਦਰਿਆ ਦਾ ਹੀ ਨਜ਼ਰ ਆਏਗਾ। ਤਾਂ ਇਸ ਵੇਲੇ ਮੌਜੂਦ ਆ ਹਰੀਕੇ ਪੱਤਣ ਦੇ ਵਿੱਚ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਦਰਿਆ ਪੂਰੀ ਜ਼ਬਰਦਸਤ ਤੂਫਾਨ ਦੇ ਉੱਤੇ ਆ। ਨੇੜਲੇ ਪਿੰਡ ਜਿਹੜੇ ਨੇ ਪੂਰੀ ਤਰ੍ਹਾਂ ਦੇ ਨਾਲ ਜਲਮਗਨ ਹੋ ਚੁੱਕੇ ਨੇ ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਸਿੱਧੀਆਂ ਤਸਵੀਰਾਂ ਹਰੀਕੇ ਪੱਤਣ ਦੀਆਂ। ਜੇਕਰ ਤੁਸੀਂ ਦੇਖੋ ਤਾਂ ਦਰਿਆ ਦਾ ਪੂਰਾ ਏਰੀਆ ਨਹੀਂ ਹੈ, ਦਰਿਆ ਦੀ ਹੱਦ ਉਹ ਸਾਹਮਣੇ ਦਰਖਤਾਂ ਤੋਂ ਕਾਫੀ ਉਰੇ ਤੋਂ ਆ ਕੇ ਖਤਮ ਹੋ ਜਾਂਦੀ ਹੈ, ਪਰ ਤੁਹਾਨੂੰ ਲੱਗੇਗਾ ਜਿਵੇਂ ਸਾਰਾ ਹੀ ਦਰਿਆ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਮਾਰ ਕੀਤੀ ਹੈ। ਤਾਂ ਇਹ ਤਸਵੀਰਾਂ ਨੇ ਬਿਲਕੁਲ ਪੁਲ ਦੇ ਨਾਲ ਦੀ ਖਹਿ ਕੇ ਦਰਿਆ ਜਿਹੜਾ ਚੱਲ ਰਿਹਾ। ਤਾਂ ਇਹ ਤਸਵੀਰ ਹੈ, ਲਗਾਤਾਰ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਵੱਡੇ ਪੱਧਰ ਦੇ ਉੱਤੇ ਨੁਕਸਾਨ ਕੀਤਾ। ਹਾਲਾਂਕਿ ਲੋਕ ਨੇ, ਲੋਕ ਦੇਖ ਰਹੇ ਨੇ ਪੁਲ ਦੇ ਉੱਤੋਂ ਕਿਵੇਂ ਜਿਹੜਾ ਪਾਣੀ ਬਿਲਕੁਲ ਨਾਲ ਲੱਗ ਕੇ ਚੱਲ ਰਿਹਾ। ਪਰ ਇੱਕ ਚੀਜ਼ ਸਾਫ਼ ਹੈ ਕਿ ਇਸ ਵਾਰ ਬਹੁਤ ਵੱਡਾ ਨੁਕਸਾਨ ਕੀਤਾ ਹੈ, ਪਾਣੀ ਦੀ ਵੱਡੀ ਮਾਰ ਪਈ ਹੈ ਪੰਜਾਬ ਦੇ ਉੱਤੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਹਰੀਕੇ ਪੱਤਨ ਦੀਆਂ। ਦੇਖੋ ਤੁਸੀਂ ਇਹ ਉਫਾਨ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇਹ ਮਾਰ ਪਈ ਹੈ। ਔਰ ਸਲਾਮ ਹੈ ਸਮਾਜ ਸੇਵੀ ਜਥੇਬੰਦੀਆਂ ਨੂੰ। ਔਰ ਇਹ ਤਸਵੀਰ ਹੈ ਔਰ ਵੱਡੇ ਪੱਧਰ ਤੇ ਪੂਰੀ ਤਰ੍ਹਾਂ ਤੁਹਾਨੂੰ ਸਾਰਾ ਏਰੀਆ ਦਰਿਆ ਦਾ ਹੀ ਨਜ਼ਰ ਆਏਗਾ।